ਬਾਗੀ ਦੀ ਧੀ।
ਹਾਂਜੀ।
ਤੇ ਮੁਕਾਮ ਦੇ ਪਿੱਛੇ ਲੱਗੇ ਹੋਏ ਹੋ ਤੁਸੀਂ ਲਗਾਤਾਰ, ਤੇ ਮੁਕਾਮ ਮਿਲ ਵੀ ਰਿਹਾ, ਤੇ ਹੁਣ ਅਵਾਰਡ ਮਿਲਿਆ ਤੁਹਾਨੂੰ, ਕਿਵੇਂ ਦਾ ਲੱਗਿਆ ਤੁਹਾਨੂੰ ਪਹਿਲਾਂ ਤਾਂ ਇਹ?
ਦੇਖੋ, ਮੈਂ ਕਿਸੇ ਮੁਕਾਮ ਨੂੰ ਨਹੀਂ ਚੇਜ਼ ਕਰ ਰਿਹਾ ਜਗਸੀਰ, ਮੈਂ ਆਪਣਾ ਕੰਮ ਕਰ ਰਿਹਾ ਤੇ ਚੰਗੀ ਨੀਤ ਦੇ ਨਾਲ ਜੋ ਕਿ ਕੰਮ ਕੀਤਾ ਜਾਵੇ, ਕਹਿੰਦੇ ਨੀਤਾਂ ਨੂੰ ਮੁਰਾਦਾਂ। ਤੇ ਉਸ ਹਿਸਾਬ ਨਾਲ ਰੱਬ ਰੰਗ ਭਾਗ ਲਾ ਰਿਹਾ। ਮਿਹਨਤ ਸਾਰੇ ਕਰਦੇ ਆ, ਕਿਸੇ ਦੀ ਮਿਹਨਤ ਜਿਹੜੀ ਆ ਉਹਨੂੰ ਰੈਕਗਨੀਸ਼ਨ ਮਿਲ ਜਾਂਦੀ ਆ, ਉਹਦੀ ਕਦਰ ਪੈ ਜਾਂਦੀ ਆ, ਕਈ ਬੰਦਿਆਂ ਦੀ ਮਿਹਨਤ ਦੀ ਕਦਰ ਨਹੀਂ ਪੈਂਦੀ। ਸੋ ਮੈਂ ਸਮਝਦਾ ਮੈਂ ਖੁਸ਼ਕਿਸਮਤ ਹਾਂ, ਵਾਹਿਗੁਰੂ ਦੀ ਰੱਬ ਦੀ ਮਿਹਰ ਹੈ ਕਿ ਮੇਰੇ ਕੀਤੇ ਹੋਏ ਕੰਮ ਜਿਹੜੇ ਆ ਉਹ ਹੁਣ ਲੋਕਾਂ ਨੂੰ ਪਸੰਦ ਆਉਂਦੇ ਆ। ਇਹ ਫਿਲਮ 2022 'ਚ ਅਸੀਂ ਬਣਾਈ ਸੀਗੀ ਇੱਕ ਬੜੇ ਨੇਕ ਇਰਾਦੇ ਨਾਲ, ਇੱਕ ਗਦਰੀ ਬਾਬੇ ਬਾਬਾ ਕਿਸ਼ਨ ਸਿੰਘ ਦੀ ਕਹਾਣੀ ਤੇ ਉਹਦੀ ਧੀ ਦੀ ਕਹਾਣੀ ਤੇ ਉਹਦੇ ਪੂਰੇ ਪਰਿਵਾਰ ਦੀ ਕਹਾਣੀ ਅਸੀਂ ਲੋਕਾਂ ਦੇ ਮੂਹਰੇ ਲੈ ਕੇ ਆਏ ਸੀਗੇ। ਤੇ ਕਮਰਸ਼ੀਅਲ ਤੌਰ ਤੇ ਉਸ ਵੇਲੇ ਫਿਲਮ ਇੰਨੀ ਜ਼ਿਆਦਾ ਸਕਸੈਸਫੁਲ ਨਹੀਂ ਹੋਈ, ਤੇ ਪਰ ਹੁਣ ਨੈਸ਼ਨਲ ਅਵਾਰਡ ਮਿਲ ਗਿਆ। ਹੁਣ ਕੱਲ੍ਹ ਦੇ ਫੋਨ ਤੇ ਫੋਨ ਆਈ ਜਾ ਰਹੇ ਨੇ, ਦੁਨੀਆ ਪੁੱਛ ਰਹੀ ਹੈ ਜੀ ਫਿਲਮ ਦੇਖਣੀ ਆ, ਕਿੱਥੇ ਦੇਖੀਏ। ਉਦੋਂ ਉਦੋਂ ਐਡੀ ਕਦਰ ਨਹੀਂ ਪਈ, ਪਰ ਹੁਣ ਨੈਸ਼ਨਲ ਅਵਾਰਡ ਕਰਕੇ ਫਿਲਮ ਪੂਰੀ ਚਰਚਾ 'ਚ ਹੈ।
ਹੁਣ ਹਰ ਕੋਈ ਰਿਸਪੌਂਸ ਦੇ ਰਿਹਾ ਨਾ, ਕਹਿੰਦੇ ਉਹ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ।
ਹਾਂ, ਇਹੀ ਹੈ।
ਤੇ ਸੋਚਿਆ ਸੀਗਾ ਵੀ ਇਹ ਇਸ ਮੁਕਾਮ ਤੇ ਪਹੁੰਚਾਂਗੇ, ਅਵਾਰਡ ਮਿਲੇਗਾ?
ਨਹੀਂ, ਬਿਲਕੁਲ ਨਹੀਂ।
ਕਿਉਂਕਿ ਹਰ ਕੋਈ ਬੰਦਾ ਇਹ ਸੋਚਦਾ ਹੈ ਕਿ ਮੈਂ ਆਪਣੀ ਚੀਜ਼ ਨੂੰ ਲੈ ਕੇ ਜਾਣਾ ਅੱਗੇ ਤੱਕ।
ਹਾਂ, ਨਹੀਂ, ਇਹ ਦੇਖੋ, ਇਹਦੇ 'ਚ ਫਿਲਮ ਨੂੰ ਥੀਏਟਰਾਂ ਤੱਕ ਪਹੁੰਚਾਉਣ ਦੇ ਵਿੱਚ ਮੇਰਾ ਇੱਕ ਰੋਲ ਸੀਗਾ, ਅਹਿਮ ਰੋਲ ਸੀਗਾ। ਕੱਲ੍ਹ ਜਦੋਂ ਸਾਡੇ ਡਾਇਰੈਕਟਰ ਮੁਕੇਸ਼ ਗੌਤਮ ਜੀ ਦੇ ਨਾਲ ਗੱਲ ਹੋਈ, ਕਹਿੰਦੇ ਕੁਲਜਿੰਦਰ ਤੇਰੀ ਹਿੰਮਤ ਸੀ, ਤੇਰੀ ਹੱਲਾਸ਼ੇਰੀ ਸੀ ਕਿ ਆਪਾਂ ਫਿਲਮ ਨੂੰ ਸਿਨੇਮਿਆਂ ਤੱਕ ਲੈ ਗਏ। ਅਦਰਵਾਈਜ਼ ਇੱਕ ਟਾਈਮ ਤੇ ਇਹ ਵੀ ਲੱਗਦਾ ਸੀ ਕਿ ਸਿਨੇਮੇ 'ਚ ਰਿਲੀਜ਼ ਕਰਨਾ ਨਾ ਫਿਲਮ ਨੂੰ ਕਾਫੀ ਖਰਚੇ ਵਾਲਾ ਕੰਮ ਹੁੰਦਾ। ਤੇ ਉਹ ਫਿਲਮ ਬਣਾ ਰਹੇ ਸੀ ਆਪਣੇ OTT platform ਨੂੰ, ਜਿਹੜਾ PTC play ਆ, ਉਹਦੇ ਲਈ ਸਟਾਰਟ ਉਹਨਾਂ ਨੇ ਇਹਦੇ ਤੋਂ ਕੀਤੀ ਸੀ। ਮੈਨੂੰ ਜਦੋਂ ਅਪਰੋਚ ਵੀ ਕੀਤਾ, ਉਹਨਾਂ ਨੇ ਕਿਹਾ ਕਿ ਕੁਲਜਿੰਦਰ ਅਸੀਂ ਸਿਨੇਮੇ 'ਚ ਸ਼ਾਇਦ ਨਾ ਲੈ ਕੇ ਜਾਈਏ, ਆਪਣੇ ਲਈ ਬਣਾਵਾਂਗੇ, ਕਿਉਂਕਿ ਸਿਨੇਮੇ ਦਾ ਬਹੁਤ ਵੱਡਾ ਖਰਚਾ ਤੇ ਖਿਲਾਰਾ ਹੁੰਦਾ। ਤੇ ਉਹ ਜਦੋਂ ਫਿਲਮ ਬਣੀ, ਅਸੀਂ ਸਕਰੀਨਿੰਗ ਕੀਤੀ, ਰਵਿੰਦਰ ਨਾਰਾਇਣ ਜੀ ਸੀਗੇ, ਮੈਂ ਸੀ, ਪਾਲੀ ਜੀ ਸੀ, ਸਾਰੇ। ਤੇ ਮੈਂ ਉਦੋਂ ਪਹਿਲੀ ਗੱਲ ਤਾਂ ਉਦੋਂ ਕਹੀ, ਦੇਖ ਕੇ ਫਿਲਮ ਸਾਰੇ ਭਾਵੁਕ ਸੀਗੇ, ਅੱਖਾਂ ਨਮ ਸੀਗੀਆਂ। ਹਾਲਾਂਕਿ ਫਿਲਮ ਨਾਲ ਅਸੀਂ ਜੁੜੇ ਹੋਏ ਸੀਗੇ, ਕੰਮ ਕੀਤਾ ਹੁੰਦਾ ਤੇ ਤੁਹਾਡਾ ਥੋੜ੍ਹਾ ਜਿਹਾ ਉਹ ਲਗਾਓ ਥੋੜ੍ਹਾ ਘੱਟ ਹੋਇਆ ਹੁੰਦਾ, ਕਿਉਂਕਿ ਤੁਸੀਂ ਵਾਰ-ਵਾਰ ਚੀਜ਼ਾਂ ਨੂੰ, ਸੀਨ ਨੂੰ ਖੁਦ ਹੀ ਪਲੇ ਕੀਤਾ ਹੁੰਦਾ ਤੇ ਖੁਦ ਤੁਸੀਂ ਇੰਨੇ ਜ਼ਿਆਦਾ ਇਮੋਸ਼ਨਲ ਨਹੀਂ ਹੁੰਦੇ।
ਦੁਹਰਾ ਰਹੇ ਹੋ।
ਪਰ ਉਹਦੇ ਬਾਵਜੂਦ ਅਸੀਂ ਸਾਰੇ ਇਮੋਸ਼ਨਲ ਸੀਗੇ ਤੇ ਲੱਗਾ ਕਿ ਯਾਰ, ਮੈਂ ਕਿਹਾ ਯਾਰ ਇਹ ਫਿਲਮ ਸਿਨੇਮਿਆਂ 'ਚ ਜਾਣੀ ਚਾਹੀਦੀ ਹੈ। ਤੇ ਉਹ ਗੱਲ ਨੂੰ ਸਾਰਿਆਂ ਨੇ ਬਾਅਦ 'ਚ ਮਾਣ ਦਿੱਤਾ, ਕਬੂਲ ਕੀਤੀ ਤੇ ਸਾਰੀ ਸਾਡੀ ਟੀਮ ਨੇ, ਪ੍ਰੋਡਿਊਸਰ ਦਾ ਡਿਸੀਜਨ ਹੁੰਦਾ ਕਿਉਂਕਿ ਖਰਚਾ ਉਹਨੇ ਕਰਨਾ ਹੁੰਦਾ, ਤੇ ਉਹ ਲੈ ਗਏ ਸਿਨੇਮਿਆਂ 'ਚ, ਫੀਚਰ ਫਿਲਮ ਕੈਟਾਗਰੀ 'ਚ ਆ ਗਈ ਤੇ ਹੁਣ ਅਵਾਰਡ ਮਿਲ ਗਿਆ। ਸੋ ਸਾਰੀ ਟੀਮ ਮੇਰੇ ਖਿਆਲ ਨਾਲ ਬਾਗੋ ਬਾਗ ਹੈ ਇਸ ਵੇਲੇ।
ਅੱਛਾ ਬਈ, ਕਿੰਨੀ ਕੁ ਮਿਹਨਤ ਕਰਨੀ ਪਈ? ਕਿਉਂਕਿ ਕਹਿੰਦੇ ਹਾਰਡ ਵਰਕ ਕਰਨਾ ਪੈਂਦਾ, ਉਸ ਤੋਂ ਬਾਅਦ ਫਿਰ ਲੋਕਾਂ ਨੂੰ ਦਿਖਾਉਣਾ ਪੈਂਦਾ। ਲੋਕ ਕੇਰਾਂ ਤਾਂ ਵਾਹ ਵਾਹ ਕਰਦੇ ਆ, ਫਿਰ ਭੁੱਲ ਜਾਂਦੇ ਆ, ਪਰ ਤੁਹਾਡੀ ਵਾਹ ਵਾਹ ਇਹ ਉਵੇਂ ਹੋਈ, ਕਹਿੰਦੇ ਹੌਲੀ ਹੌਲੀ ਕਰਕੇ ਕਹਿੰਦੇ ਸਮੁੰਦਰ ਭਰਦਾ, ਇਹ ਉਹੀ ਕੰਮ ਹੋਇਆ ਫਿਰ।
ਹਾਂ, ਬਿਲਕੁਲ ਬਿਲਕੁਲ। ਇਹ ਮੈਨੂੰ ਲੱਗਦਾ ਕਿ ਗੱਲ ਬਿਲਕੁਲ ਸਹੀ ਕਹੀ ਤੁਸੀਂ ਕਿ ਹੌਲੀ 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 ਕਰਕੇ ਪੌੜੀਆਂ ਚੜ੍ਹ ਰਹੇ ਹਾਂ ਤੇ ਉਹ ਹੁਣ ਰੱਬ ਰੰਗ ਭਾਗ ਲਾ ਰਿਹਾ ਮੈਨੂੰ। ਜਿੱਦਾਂ ਮੇਰੀ ਸ਼ੁਰੂਆਤ 2013 ਦੇ ਵਿੱਚ ਸਾਡਾ ਹੱਕ ਫਿਲਮ ਨਾਲ ਹੋਈ ਸੀਗੀ, ਸੋ ਉਸ ਤੋਂ ਬਾਅਦ ਆਪਾਂ ਲਗਾਤਾਰ ਆਪਣਾ ਕੰਮ ਕਰੀ ਜਾ ਰਹੇ ਹਾਂ। ਕਈ ਵਾਰ ਲੋਕਾਂ ਦੀ ਨਜ਼ਰ 'ਚ ਕੰਮ ਨੋਟਿਸ ਹੁੰਦਾ, ਕਈ ਵਾਰ ਨਹੀਂ ਹੁੰਦਾ। ਮੇਰੀ ਬਤੌਰ ਕਲਾਕਾਰ ਇਹੀ ਹੁੰਦੀ ਹੈ ਕਿ ਹਰ ਵਾਰੀ ਕੋਈ ਨਾ ਕੋਈ ਨਾ ਨਵਾਂ ਤਰੀਕੇ ਦਾ ਕਿਰਦਾਰ ਕੀਤਾ ਜਾਵੇ, ਹਰ ਵਾਰੀ ਮਤਲਬ ਪਿਛਲਾ ਜੋ ਮੈਂ ਕੀਤਾ ਉਹਨੂੰ ਰਿਪੀਟ ਨਾ ਕਰਾਂ। ਉਸ ਕੋਸ਼ਿਸ਼ 'ਚ ਮੈਂ ਹਮੇਸ਼ਾ ਕੋਸ਼ਿਸ਼ ਕਰਦਾ, ਲੁੱਕ ਵਾਈਜ਼ ਵੀ ਮੈਂ ਕੋਸ਼ਿਸ਼ ਕਰਦਾ, ਕਰੈਕਟਰ ਵੀ ਅਲੱਗ ਤਰੀਕੇ ਦੇ ਨਿਭਾਉਣ ਦੀ ਕੋਸ਼ਿਸ਼ ਕਰਦਾ। ਤੇ ਇਹ ਜਿਹੜਾ ਕਰੈਕਟਰ ਸੀਗਾ ਕਿਸ਼ਨ ਸਿੰਘ ਦਾ, ਗਦਰੀ ਬਾਬੇ ਦਾ, ਇਹ ਜਦੋਂ ਮੇਰੇ ਕੋਲ ਆਇਆ ਤੇ ਮੈਨੂੰ ਲੱਗਾ ਕਿ ਇੱਕ ਨਵੀਂ ਚੀਜ਼ ਹੈ, ਇੱਕ ਨਵਾਂ ਕਿਰਦਾਰ ਹੈ, 100 ਸਾਲ ਪਹਿਲਾਂ ਦੀ ਕਹਾਣੀ ਹੈ। ਸੋ ਇੱਕ ਫਾਦਰ ਡਾਟਰ ਦਾ ਬੜਾ ਸੋਹਣਾ ਰਿਲੇਸ਼ਨ ਹੈ ਤੇ ਕਿੱਦਾਂ ਆਪਣੇ ਗਦਰੀ ਬਾਬਿਆਂ ਨੇ ਤਸ਼ੱਦਦ ਝੱਲੇ ਸੀ, ਕਿੰਨਾ ਵੱਡਾ ਉਹਨਾਂ ਦੀ ਦੇਣ ਸੀਗੀ ਇਸ ਜਿਹੜੀ ਦੇਸ਼ ਨੂੰ ਆਜ਼ਾਦੀ ਲੈ ਕੇ ਦੇਣ ਦੇ ਵਿੱਚ। ਤੇ ਉਹ ਜਜ਼ਬਾਤੀ ਤੌਰ ਤੇ ਵੀ ਮੈਨੂੰ ਲੱਗਾ ਕਿ ਕਰਨਾ ਚਾਹੀਦਾ। ਤੇ ਜੋ ਪੈਸ਼ਨ ਸੀਗਾ ਮੁਕੇਸ਼ ਗੌਤਮ ਮੇਰੇ ਡਾਇਰੈਕਟਰ ਦਾ, ਤੇ ਜਿਸ ਢੰਗ ਨਾਲ ਪਾਲੀ ਭੁਪਿੰਦਰ ਹੋਣਾਂ ਨੇ ਗੁਰਮੁਖ ਸਿੰਘ ਮੁਸਾਫਰ ਹੋਣਾਂ ਦੀ ਓਰੀਜਨਲ ਕਹਾਣੀ ਹੈ, ਸਾਹਿਤ ਵਿੱਚ ਬਹੁਤ ਸਾਰੇ ਲੋਕਾਂ ਨੇ ਪੜ੍ਹੀ ਹੋਊਗੀ, ਤੇ ਗੁਰਮੁਖ ਸਿੰਘ ਮੁਸਾਫਰ ਹੋਣਾਂ ਦੀ ਕਹਾਣੀ ਨੂੰ ਜਿਸ ਢੰਗ ਨਾਲ ਪਾਲੀ ਭੁਪਿੰਦਰ ਹੋਣਾਂ ਨੇ ਇਹਦਾ ਸਕਰੀਨ ਪਲੇ, ਇਹਦੇ ਡਾਇਲੌਗ ਤੇ ਉਹ ਸਾਰੀ ਜਦੋਂ ਸਕ੍ਰਿਪਟ ਦੀ ਮੈਨੂੰ ਨਰੇਸ਼ਨ ਦਿੱਤੀ ਗਈ ਮੁਕੇਸ਼ ਗੌਤਮ ਜੀ ਵੱਲੋਂ, ਤੇ ਮੈਨੂੰ ਲੱਗਾ ਇਹ ਕਰਨਾ ਚਾਹੀਦਾ। ਸਬਜੈਕਟ ਇਹਦਾ ਕਮਰਸ਼ੀਅਲ ਪੱਖ ਕੀ ਹੁੰਦਾ ਹੈ ਉਹ ਬਾਅਦ ਦੀ ਗੱਲ ਹੈ, ਮੈਨੂੰ ਕਿੰਨੇ ਪੈਸੇ ਦੇ ਰਹੇ ਉਹ ਵੀ ਬਾਅਦ ਦੀ ਗੱਲ ਹੈ, ਆਪਾਂ ਇਹ ਕਰਦੇ ਹਾਂ।
ਨਹੀਂ, ਇਹ ਫਿਲਮ ਆਈ ਵੀ ਸਹੀ ਹੱਥਾਂ ਦੇ ਵਿੱਚ ਨਾ, ਕਿ ਆਮ ਤੌਰ ਤੇ ਹੋ ਜਾਂਦਾ ਹੈ, ਇੱਕ ਕਿਸੇ ਐਕਟਰ ਨੂੰ ਧੱਕੇ ਦੇ ਨਾਲ ਵਾੜਨਾ ਹੁੰਦਾ ਕਿ ਵੀ ਤੂੰ ਕਰਨਾ ਹੈ ਤੇ ਇਸ ਤਰੀਕੇ ਨਾਲ ਨੂੰ ਇਹ ਆਈ ਵੀ ਤੁਹਾਡੇ ਕੋਲ ਹੈ, ਤੁਸੀਂ ਉਸ ਚੀਜ਼ ਨੂੰ ਸਮਝਿਆ ਕਿਉਂਕਿ ਤੁਸੀਂ ਉਸ ਤੋਂ ਪਹਿਲਾਂ ਬੜੀਆਂ ਚੀਜ਼ਾਂ ਕਰ ਚੁੱਕੇ ਸੀਗੇ, ਉਸ ਚੀਜ਼ ਤੁਸੀਂ ਇਹ ਚੀਜ਼ਾਂ ਪਿੰਡੇ ਤੇ ਹੰਢਾ ਚੁੱਕੇ ਹੋ ਅਸਲ ਦੇ ਵਿੱਚ।
ਹਾਂ ਬਿਲਕੁਲ, ਇਹ ਮੈਨੂੰ ਵਾਕਈ ਇਹ ਮੇਰੀ ਖੁਸ਼ਕਿਸਮਤੀ ਸੀਗੀ ਕਿ ਇਹ ਫਿਲਮ ਮੇਰੇ ਕੋਲ ਆਈ ਤੇ ਡਾਇਰੈਕਟਰ ਪ੍ਰੋਡਿਊਸਰ ਉਹ ਵੀ ਇਹੀ ਕਹਿੰਦੇ ਆ ਕਿ ਕੁਲਜਿੰਦਰ ਗਦਰੀ ਕਿਸ਼ਨ
ਵੀ ਤੁਹਾਨੂੰ ਫਿੱਟ ਕਰਨ ਦੀ ਲੋੜ ਨਹੀਂ, ਤੁਸੀਂ ਪਹਿਲਾਂ ਹੀ ਫਿੱਟ ਹੋ।
ਹਾਂ ਬਿਲਕੁਲ ਜੀ।
ਅੱਛਾ, ਹੁਣ ਕੀ ਕੁਝ ਕਹਿ ਰਹੇ ਲੋਕ? ਇੱਕ ਤਾਂ ਆਮ ਤੌਰ ਤੇ ਵੀ ਇਹੀ ਕਹਿ ਰਹੇ ਹੋਣਗੇ ਵੀ ਅਸੀਂ, ਜਿਵੇਂ ਤੁਸੀਂ ਹੁਣ ਦੱਸਿਆ ਹੀ ਆ ਕਿ ਵੀ ਅਸੀਂ ਫਿਲਮ ਦੇਖੀਏ ਕਿਤੇ, ਹੋਰ ਵੀ ਕੁਝ ਕਹਿ ਰਹੇ ਨਾਲ ਬਲੈਸਿੰਗ ਭੇਜ ਰਹੇ ਆ?
ਹਾਂ, ਬੜੇ ਵਧੀਆ ਲੋਕਾਂ ਦੇ ਮੈਸੇਜ ਆ ਰਹੇ ਆ, ਵਧਾਈਆਂ ਦੇ ਸੰਦੇਸ਼ ਆ ਰਹੇ ਆ, ਕਿਉਂਕਿ ਸਿਰਫ ਇੱਕ ਬਾਗੀ ਦੀ ਧੀ ਦੀ ਟੀਮ ਦੀ ਜਿੱਤ ਨਹੀਂ ਆ, ਇਹ ਪੂਰੀ ਪੰਜਾਬੀਅਤ ਦੀ ਜਿੱਤ ਹੈ। ਕਿਉਂਕਿ ਨੈਸ਼ਨਲ ਪਲੇਟਫਾਰਮ ਦੇ ਉੱਤੇ ਜਾ ਕੇ ਇੱਕ ਪੰਜਾਬੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਣਾ ਰੀਜਨਲ ਲੈਂਗੁਏਜ ਕੈਟਾਗਰੀ ਦੇ ਵਿੱਚੋਂ, ਇੱਕ ਪੂਰੇ ਪੰਜਾਬੀ ਭਾਈਚਾਰੇ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਉਹ ਜਿੱਤ ਹੈ। ਬਹੁਤ ਸਾਰੇ ਡਾਇਰੈਕਟਰਾਂ ਦੇ, ਪ੍ਰੋਡਿਊਸਰਾਂ ਦੇ ਮੈਨੂੰ ਕਾਲ ਆ ਰਹੇ ਆ ਵੀ ਯਾਰ ਇਹ ਮਤਲਬ ਐਦਾਂ ਦੇ ਬੰਦਿਆਂ ਦੇ ਵੀ ਕਾਲ ਆਏ ਮੈਨੂੰ ਜਿਹੜੇ ਕਹਿੰਦੇ ਕਿ ਯਾਰ ਅਸੀਂ ਪੰਜਾਬੀ ਫਿਲਮ ਨੂੰ ਸੀਰੀਅਸ ਫਿਲਮਾਂ ਵੀ ਬਣਦੀਆਂ ਪੰਜਾਬੀ 'ਚ।
ਨਹੀਂ ਤਾਂ ਜ਼ਿਆਦਾ ਤਾਂ ਲਵ ਸਟੋਰੀਆਂ ਚੱਲਦੀਆਂ।
ਕਹਿੰਦੇ ਅਸੀਂ ਤਾਂ ਯਾਰ ਸੋਚਦੇ ਹਾਂ, ਉਹਨਾਂ ਲੱਗਦਾ ਵੀ ਯਾਰ ਅਸੀਂ ਤਾਂ ਹਮੇਸ਼ਾ ਇਹੀ ਸੁਣਿਆ ਕਿ ਕਮੇਡੀ ਫਿਲਮਾਂ ਬਣਦੀਆਂ, ਇਹ ਤੇਰੀ ਪਿਕਚਰ ਕਬ ਆਈ ਥੀ ਔਰ ਇਹ ਸੀਰੀਅਸ ਟੌਪਿਕ ਪੇ, ਅੱਛਾ ਪੰਜਾਬੀ ਸਿਨੇਮਾ ਐਸੀ ਸੀਰੀਅਸ ਫਿਲਮ ਵੀ ਬਣਾਤਾ ਹੈ। ਇਦਾਂ ਦੀ ਬਾਹਰਲੇ ਸਟੇਟਾਂ ਤੋਂ ਵੀ ਕੁਝ ਸੱਜਣਾਂ ਦੀਆਂ ਕਾਲਾਂ ਆਈਆਂ। ਮੈਂ ਕਿਹਾ ਬਿਲਕੁਲ ਪੰਜਾਬੀ 'ਚ ਹੈਗੀਆਂ ਨੇ ਗਿਣਵੀਆਂ ਚੁਣਵੀਆਂ, ਪਰ ਸੀਰੀਅਸ ਫਿਲਮਾਂ ਵੀ ਬਣਦੀਆਂ ਨੇ ਤੇ ਚੰਗੀ ਗੱਲ ਹੈ। ਇਹਦੇ ਨਾਲ ਸਿਰਫ ਜਿਹੜਾ ਸਿਨੇਮਾ ਹੈ ਪੰਜਾਬੀ ਦਾ ਵੱਧਦਾ ਹੈ, ਮਿਆਰ ਵੱਧਦਾ ਹੈ, ਕਿਉਂਕਿ ਜਿੱਥੇ ਆਪਣੀ ਇਮੇਜ ਬਣੀ ਹੋਈ ਆ ਵੀ ਇਹ ਕਮੇਡੀ ਫਿਲਮਾਂ ਵਾਲੇ ਹੀ ਆ, ਹਾਸਾ ਠੱਠਾ ਕਰਨਾ ਤੇ ਪੰਜਾਬੀ ਫਿਲਮ ਦੇਖ ਲਓ, ਤੇ ਉਹ ਜਦੋਂ ਲੱਗੇਗਾ ਕਿ ਨਹੀਂ, ਇਹ ਸੀਰੀਅਸ ਫਿਲਮਾਂ ਵੀ ਬਣਾਉਂਦੇ ਆ ਐਂਡ ਸੀਰੀਅਸ ਫਿਲਮਾਂ ਨੂੰ ਇਹੋ ਜਿਹੀਆਂ ਬਣਾਉਂਦੇ ਜਿੰਨਾ ਨੈਸ਼ਨਲ ਅਵਾਰਡ ਵੀ ਮਿਲ ਜੇ, ਤੇ ਵਧੀਆ ਮਾਣ ਵਾਲੀ ਗੱਲ ਆ ਇੰਡਸਟਰੀ ਲਈ।
ਬਿਲਕੁਲ। ਅੱਛਾ, ਕੋਈ ਮਨ ਦੇ ਵਿੱਚ ਹੁਣ ਤੱਕ ਗੱਲ ਹੋਵੇ ਵੀ ਫਿਲਮ ਨੇ ਕੁਝ ਦਿੱਤਾ ਨਹੀਂ ਫਾਈਨੈਂਸ਼ੀਅਲੀ ਤੌਰ ਤੇ, ਵੀ ਹੁਣ ਇੱਕਦਮ ਕਲੀਅਰ ਹੋ ਗਿਆ ਵੀ ਬੜਾ ਕੁਝ ਦਿੱਤਾ?
ਹਾਂ ਦੇਖੋ, ਹਰ ਫਿਲਮ ਮੈਨੂੰ ਲੱਗਦਾ ਕਿਸੇ ਨਾ ਕਿਸੇ ਰੂਪ 'ਚ ਤੁਹਾਨੂੰ ਦਿੰਦੀ ਆ, ਕਿਉਂਕਿ ਤੁਸੀਂ ਆਪਣਾ ਇੱਕ ਹਿੱਸਾ ਫਿਲਮ ਨੂੰ ਦਿੰਦੇ ਹੋ। ਤੁਸੀਂ ਆਪਣਾ ਇੱਕ ਟਾਈਮ ਹੀ ਨਹੀਂ ਦਿੰਦੇ ਬਤੌਰ ਕਲਾਕਾਰ ਜਦੋਂ ਤੁਸੀਂ ਇਨਵੋਲਵ ਹੁੰਦੇ ਹੋ ਕਿਸੇ ਚੀਜ਼ 'ਚ। ਮੈਂ ਕਿਉਂਕਿ ਮੈਥਡ ਐਕਟਰ ਹਾਂ, ਮੈਂ ਬਿਲਕੁਲ ਕਿਰਦਾਰ ਦੇ ਵਿੱਚ ਘੁਸ ਕੇ, ਵੜ ਕੇ, ਉਹਦੀ ਫੀਲ ਪਕੜ ਕੇ ਉਹਦੇ ਜਜ਼ਬਾਤਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਕਿ ਗਦਰੀ ਬਾਬੇ ਕਿਸ਼ਨ ਸਿੰਘ ਦੀ ਰੂਹ ਤੱਕ ਪਹੁੰਚਿਆ ਜਾਵੇ ਕਿ ਉਹ ਕਿੱਦਾਂ ਸੋਚਦਾ ਹੋਊਗਾ, ਕਿੱਦਾਂ ਦਾ ਉਹ ਸਮਾਂ ਸੀਗਾ, ਕਿਹੋ ਜਿਹੇ ਉਹ ਹਾਲਾਤ ਸੀਗੇ ਤੇ ਕੀ ਉਹਦਾ ਜਜ਼ਬਾ ਸੀਗਾ। ਤੇ ਉਹ ਜਦੋਂ ਉਸ ਫੀਲ ਦੇ ਵਿੱਚ ਤੁਸੀਂ ਇੱਕ ਆਤਮਸਾਤ ਕਰਨਾ ਹੁੰਦਾ ਆਪਣੇ ਆਪ ਨੂੰ, ਤੇ ਉਹ ਫਿਰ ਉਹ ਫਿਲਮ ਕਾਫੀ ਕੁਝ ਤੁਹਾਡਾ ਲੈ ਕੇ ਜਾਂਦੀ ਹੈ, ਤੁਹਾਨੂੰ ਕਾਫੀ ਕੁਝ ਅੰਦਰੋਂ ਹਿਲਾ ਕੇ ਜਾਂਦੀ ਹੈ, ਚੇਂਜ ਕਰਕੇ ਜਾਂਦੀ ਹੈ। ਤੇ ਉਹ ਜੋ ਕੁਝ ਦਿੱਤਾ ਸੀ ਫਿਲਮ ਨੂੰ, ਉਹਨੇ 100 ਗੁਣਾ ਕਰਕੇ ਵਾਪਸ ਮੋੜਿਆ।
ਵਾਪਸ ਮੋੜਤਾ। ਉਹ ਹੋ ਗਈ ਗੱਲ, ਕਹਿੰਦੇ ਮੂਲ ਤੇ ਵਿਆਜ ਇਕੱਠੇ ਦੋਨੇ।
ਹਾਂ ਬਿਲਕੁਲ, ਯੈਸ।
ਅੱਛਾ ਬਈ, ਤੇ ਹੁਣ ਨਾ ਜਦੋਂ ਤੁਹਾਡੀ ਸਾਡਾ ਹੱਕ ਫਿਲਮ ਆਈ ਹੈ ਨਾ, ਉਹ ਤੇ ਕਿੰਤੂ ਪਰੰਤੂ ਬੜਾ ਹੋਇਆ। ਜਦੋਂ ਹੱਕਾਂ ਦੀ ਗੱਲ ਹੁੰਦੀ ਹੈ ਨਾ, ਕਹਿੰਦੇ ਕਿੰਤੂ ਪਰੰਤੂ ਕਰਦੇ ਹੀ ਕਰਦੇ, ਹਰ ਕੋਈ ਕਰਦਾ, ਜਿਹਨੇ ਨਾ ਵੀ ਕਰਨਾ ਉਹ ਵੀ ਸਿਰ ਚੱਕ ਕੇ ਕਰਦਾ ਵੀ ਅੱਛਾ ਜੀ, ਇਹ ਜਿਉਂਦੇ ਆ ਜੇ। ਤੇ ਹੁਣ ਫਿਰ ਐਮਰਜੈਂਸੀ ਵਰਗੀਆਂ ਫਿਲਮਾਂ ਆ ਰਹੀਆਂ ਨੇ, ਜਿਸ ਦੇ ਵਿੱਚ ਇੰਦਰਾ ਗਾਂਧੀ ਦਾ ਰੋਲ ਪਲੇ ਕੀਤਾ ਜਾਏਗਾ, ਜਿਸ ਦੇ ਵਿੱਚ ਸੰਤਾਂ ਨੂੰ ਕਿਸ ਕਿਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਸਿੱਖ ਸਮਾਜ ਨੂੰ ਕਿਵੇਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਕਿਉਂਕਿ ਤੁਸੀਂ ਕਿਵੇਂ ਸੋਚਦੇ ਹੋ ਐਜ਼ ਏ ਫਿਲਮ ਮੇਕਰ, ਕਿਉਂਕਿ ਤੁਸੀਂ ਜਿਸ ਤਰੀਕੇ ਨਾਲ ਸਾਡਾ ਹੱਕ ਕੀਤੀ, ਉਹਦੇ ਵਿੱਚ ਬੜਾ ਕੁਝ ਬਿਆਨ ਕਰਦੇ ਸੀ ਉਹ ਫਿਲਮ, ਤੇ ਐਮਰਜੈਂਸੀ ਨੂੰ ਕਿਵੇਂ ਦੇਖਦੇ ਹੋ? ਕੰਗਨਾ ਰਣੌਤ ਜਿਹੜੇ ਫਿਲਮ ਲੈ ਕੇ ਆ ਰਹੇ ਆ, ਟ੍ਰੇਲਰ ਰਿਲੀਜ਼ ਕੀਤਾ।